ਸਾਰੇ ਪ੍ਰੈਸ ਦੇ ਭਰਾਵਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਸ਼ੁਕਰਗੁਜ਼ਾਰ ਕਰਦਾ ਕਿ ਤੁਸੀਂ ਸਾਰੇ ਅੱਜ ਇੱਥੇ ਇਕੱਠੇ ਹੋ ਕੇ ਸਾਡੇ ਛੋਟੇ ਜਿਹੇ ਸੱਦੇ ਤੇ ਆਏ ਹੋ। ਇਹ ਅਸੀਂ ਹੁਣ ਹਰ ਜ਼ਿਲ੍ਹੇ ਵਿੱਚ, ਜਿਹੜੇ ਵੱਡੇ ਜ਼ਿਲ੍ਹੇ ਹੈਗੇ ਪੰਜਾਬ ਦੇ, ਜਾ ਰਹੇ ਹਾਂ। ਇਹ ਜਿਹੜਾ ਸਾਡਾ ਨਾਮ ਹੈ ਇਨੀਸ਼ੀਏਟਿਵ ਦਾ, ਉਹ ਹੈਗਾ ਰਾਈਜ਼ਿੰਗ ਪੰਜਾਬ, ਸੁਝਾਅ ਤੋਂ ਹੱਲ ਤੱਕ। ਮਤਲਬ ਕਿ ਜਿੱਥੋਂ ਤੋਂ ਤੁਸੀਂ ਸਾਨੂੰ ਸੁਝਾਅ ਦੇਣਗੇ, ਚਾਹੇ ਇੰਡਸਟਰੀ ਵਾਲੇ ਹੈ, ਉਹ ਅਸੀਂ ਉਹਨਾਂ ਤੋਂ ਸੁਝਾਅ ਲੈ ਕੇ ਹੱਲ ਤੱਕ ਅਸੀਂ ਪਹੁੰਚਣਾ। ਪਰ ਜੋ ਕੁਝ ਅਸੀਂ ਉਪਰਾਲੇ ਕਰ ਚੁੱਕੇ ਹਾਂ ਇੰਡਸਟਰੀ ਡਿਪਾਰਟਮੈਂਟ ਵਿੱਚ, ਉਹਨਾਂ ਬਾਰੇ ਅਸੀਂ ਦੱਸਣ ਆਏ ਹਾਂ ਇੰਡਸਟਰੀ ਨੂੰ, ਤਾਂ ਕਿ ਉਹ ਵੱਧ ਤੋਂ ਵੱਧ ਉਹਨਾਂ ਦਾ ਫਾਇਦਾ ਚੁੱਕ ਸਕਣ। ਸਾਡੇ ਨਾਲ ਸਾਡੇ ਅਫਸਰ ਸਾਹਿਬਾਨ ਸੁਰਭੀ ਮਲਿਕ ਜੀ, ਜਿਹੜੇ ਕਿ M D P S I C ਹੈ ਤੇ ਡਾਇਰੈਕਟਰ ਆਫ ਇੰਡਸਟਰੀਜ਼ ਵੀ ਹੈਗੇ, ਰਾਹੁਲ ਛਾਬਾ ਜੀ, ਐਡੀਸ਼ਨਲ ਸੀਈਓ ਪੰਜਾਬ ਇਨਵੈਸਟ ਹੈ। ਸਾਡੇ ਨਾਲ ਜਸਕਰ ਬੰਦੇਸ਼ਾ ਜੀ ਬੈਠੇ ਹੈ ਤੇ ਪ੍ਰਭਬੀਰ ਸਿੰਘ ਬਰਾੜ, ਜਿਹੜੇ ਕਿ ਸਾਡੇ ਸੀਨੀਅਰ ਪਾਰਟੀ ਦੇ ਲੀਡਰ ਹੈ ਅੰਮ੍ਰਿਤਸਰ ਤੋਂ, ਇਹ ਵੀ ਨਾਲ ਹੈ ਸਾਡੇ। ਅਸੀਂ ਜਿਹੜੀ ਉਦਯੋਗ ਕ੍ਰਾਂਤੀ ਚਾਲੂ ਕੀਤੀ ਹੈ, ਉਹਦੇ ਵਿੱਚ ਹਰ ਰੋਜ਼ ਨਵੇਂ ਅਸੀਂ ਉਪਰਾਲੇ ਕਰ ਰਹੇ ਹਾਂ, ਨਵੀਆਂ ਅਸੀਂ ਨੋਟੀਫਿਕੇਸ਼ਨਾਂ ਜਾਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਈ ਅਸੀਂ ਪਲਾਨ ਕੀਤੇ ਹੈ। ਮੈਂ ਪਹਿਲਾਂ ਤੁਹਾਨੂੰ ਦੱਸਦਾ ਕਿ ਜਦੋਂ ਦੀ ਸਾਡੀ ਸਰਕਾਰ ਆਈ ਹੈ, ਅੱਜ ਤੱਕ ਇੱਕ ਲੱਖ ਚੌਦਾਂ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਆ ਚੁੱਕੀ ਹੈ। ਸਾਢੇ ਚਾਰ ਲੱਖ ਨੌਜਵਾਨਾਂ ਨੂੰ ਰੋਜ਼ਗਾਰ ਇਸ ਇਨਵੈਸਟਮੈਂਟ ਕਰਕੇ ਮਿਲ ਚੁੱਕਾ ਹੈ ਜਾਂ ਮਿਲਣ ਦੇ ਕੰਢੇ 'ਚ ਹੈ, ਕਿਉਂਕਿ ਕੁਝ ਫੈਕਟਰੀਆਂ ਕੰਪਲੀਸ਼ਨ ਤੇ ਹੈ, ਕੁਝ ਕੰਪਲੀਟ ਹੋ ਚੁੱਕੀਆਂ। ਅਸੀਂ ਜਿਹੜੇ ਲੋਕਾਂ ਦੇ ਮੁੱਦੇ ਸੀ, ਲੋਕਾਂ ਦਾ ਮਤਲਬ ਇੰਡਸਟਰੀ ਦੇ ਜਿਹੜੇ ਬਿਜ਼ਨੈਸਸ ਦੇ ਮੁੱਦੇ ਸੀ, ਉਹਨੂੰ G T G to B ਕਹਿੰਦੇ ਆ, ਵੀ ਗੌਰਮੈਂਟ ਟੂ ਬਿਜ਼ਨਸ ਜਿੰਨੀਆਂ ਸਰਵਿਸਿਜ਼ ਉਹਨਾਂ ਨੂੰ ਮਿਲਣੀਆਂ ਸੀ, ਉਹਦੀ ਜਿਹੜੀ ਪਚਾਸੀ ਪਰਸੈਂਟ ਮਸਲੇ ਅਸੀਂ ਹੱਲ ਕਰ ਚੁੱਕੇ ਹਾਂ। ਹੁਣ ਸਿਰਫ ਪੰਦਰਾਂ ਪਰਸੈਂਟ ਮਸਲੇ ਆ, ਉਹ ਵੀ ਅਸੀਂ ਹੱਲ ਕਰੀ ਜਾਂਦੇ ਆ। ਰੋਜ਼ ਨਵੇਂ ਆ ਜਾਂਦੇ, ਪੁਰਾਣੇ ਹੱਲ ਹੋ ਜਾਂਦੇ, ਪਰ ਅਸੀਂ ਪਚਾਸੀ ਪਰਸੈਂਟ ਮੇਨਟੇਨ ਕਰਦੇ ਹਾਂ।
ਜਿਹੜੀ ਪਿੱਛੇ ਅਸੀਂ ਇੱਕ ਇੰਡਸਟਰੀ ਲਈ O T S ਲੈ ਕੇ ਆਏ ਆ, ਵਨ ਟਾਈਮ ਸੈਟਲਮੈਂਟ, ਇਹ ਇੰਡਸਟਰੀ ਦਾ ਬਿਆਲੀ ਸਾਲ ਪੁਰਾਣਾ ਮੁੱਦਾ ਸੀ। ਬਿਆਲੀ ਸਾਲ ਪੁਰਾਣਾ ਮੁੱਦਾ। ਇੰਡਸਟਰੀ ਵਾਲੇ ਜਿਹੜੇ P S I C ਦੇ ਪਲਾਟ ਸੀਗੇ, ਉਹ ਕਹਿੰਦੇ ਰਹਿੰਦੇ ਸੀਗੇ ਜੀ ਸਾਡਾ ਫੈਸਲਾ ਕਰਾ ਦਿਓ, ਅਸੀਂ ਜਦੋਂ ਬੈਂਕ 'ਚ ਜਾਂਦੇ ਹਾਂ ਸਾਨੂੰ ਪ੍ਰੋਬਲਮ ਆਉਂਦੀ, ਬੈਂਕਾਂ ਤੋਂ ਲੋਨ ਨਹੀਂ ਮਿਲਦੇ। ਉਹ ਪਿੱਛੇ ਸਾਡੀ ਸਰਕਾਰ ਨੇ ਇਹ ਬੜਾ ਵੱਡਾ ਉਪਰਾਲਾ ਕੀਤਾ ਔਰ ਇਹ O T S scheme ਲੈ ਕੇ ਆਏ ਆ। ਮੈਂ ਤੁਹਾਨੂੰ ਇਸ ਸਕੀਮ ਦਾ ਥੋੜ੍ਹਾ ਜਿਹਾ ਦੱਸਦਾ। ਇਹ ਜਿਹੜੇ ਪਲਾਟ ਹੋਲਡਰ ਸੀਗੇ ਉਹਨਾਂ ਨੂੰ ਤਾਂ ਫਾਇਦਾ ਹੋਇਆ ਹੀ ਹੋਇਆ, ਜਿਨ੍ਹਾਂ ਨੇ ਸੋਚਿਆ ਹੋਇਆ ਸੀ ਕਿ ਅਸੀਂ ਇਨਵੈਸਟਮੈਂਟ ਲੈ ਕੇ ਆਣੀ ਹੈ ਪੰਜਾਬ ਵਿੱਚ, ਉਹ ਵੀ ਹੁਣ ਇਨਵੈਸਟਮੈਂਟ ਨਵੀਂ ਲੈ ਕੇ ਆ ਰਹੇ ਆ। ਉਹ ਸਿਰਫ ਐਸ ਕਰਕੇ ਲੈ ਕੇ ਆ ਰਹੇ ਆ ਕਿ ਉਹ ਦੇਖ ਰਹੇ ਆ ਕਿ ਜਿਹੜੀ ਸਾਡੀ ਸਰਕਾਰ ਹੈ ਇਹ ਸਨਅਤਕਾਰਾਂ ਨੂੰ ਬਹੁਤ ਜ਼ਿਆਦਾ ਸਹੂਲਤਾਂ ਦਿੰਦੇ ਆ ਔਰ ਇਹ ਸਨਅਤਕਾਰਾਂ ਦੇ ਹੱਕ ਦੀ ਸਰਕਾਰ ਹੈਗੀ। ਇਹ P S I E C ਵਿੱਚ ਜਿਹੜੇ ਕਿ ਸਾਰੇ ਫੋਕਲ ਪੁਆਇੰਟ ਪੰਜਾਬ ਦੇ ਮੈਨੇਜ ਕਰਦੇ ਆ, ਸਾਰੇ ਫੋਕਲ ਪੁਆਇੰਟ ਜਿੰਨੇ ਵੀ ਅੱਜ ਤੱਕ ਲੱਗੇ ਆ P S I E C ਨੇ ਲਗਾਏ ਆ, ਉਹਦੇ ਵਿੱਚ ਕਲੱਬਿੰਗ, ਡੀ ਕਲੱਬਿੰਗ, ਲੋਕਾਂ ਨੂੰ ਬੜੀ ਪ੍ਰੋਬਲਮ ਆਉਂਦੀ ਸੀ ਕਿ ਜੀ ਅਸੀਂ ਦੋ ਪਲਾਟਾਂ ਨੂੰ ਇਕੱਠੇ ਕਰਨਾ, ਉਹ P S I E C ਵਿੱਚ ਐਪਲੀਕੇਸ਼ਨ ਦੇਣੀ, ਕਿਸੇ ਦੀ ਕਰ ਦੇਣੀ, ਕਿਸੇ ਦੀ ਨਹੀਂ ਕਰਨੀ, ਅਫਸਰਾਂ ਦੀ ਮਰਜ਼ੀ ਹੁੰਦੀ ਸੀ। ਉਹਦੀ ਹੁਣ ਪਾਲਿਸੀ ਆ ਗਈ ਹੈ ਕਿ ਜਿਹੜਾ ਅਪਲਾਈ ਕਰੂਗਾ ਇਸ ਪਾਲਿਸੀ ਦੇ ਹਿਸਾਬ ਨਾਲ ਇੰਨੇ ਪੈਸੇ ਜਮ੍ਹਾਂ ਕਰਾਏ ਤੇ ਉਹਨੂੰ ਪਰਮਿਸ਼ਨ ਮਿਲ ਜਾਣੀ ਹੈ। ਫਰੈਗਮੈਂਟੇਸ਼ਨ, ਕਿਸੇ ਕੋਲ ਵੱਡੇ ਪਲਾਟ ਹੈਗੇ ਆ, ਹੁਣ ਅਗਲਾ ਕਹਿੰਦਾ ਜੀ ਮੇਰੀ ਇੰਡਸਟਰੀ ਛੋਟੇ ਪਲਾਟ 'ਚ ਚੱਲ ਸਕਦੀ ਹੈ, ਮੈਂ ਬਾਕੀ ਦੇ ਪੈਸੇ ਕੈਸ਼ ਕਰਨਾ ਚਾਹੁੰਦਾ, ਜਾਂ ਉਹਦੀ ਛੇ ਇੰਡਸਟਰੀਆਂ ਲੱਗ ਸਕਦੀਆਂ। ਹੁਣ P S I C ਨੇ ਅਲਾਟ ਕੀਤਾ ਸੀ ਇੱਕ ਇੰਡਸਟਰੀ ਲਈ, ਅੱਜ ਉਹਦੇ 'ਚ ਛੇ ਇੰਡਸਟਰੀਆਂ ਲੱਗ ਸਕਦੀਆਂ, ਅੱਠ ਲੱਗ ਸਕਦੀਆਂ, ਛੋਟੇ ਪਲਾਟ ਕੱਟ ਕੇ ਉਹ ਫਰੈਗਮੈਂਟੇਸ਼ਨ ਅਲਾਓ ਕਰਤੀ। ਕਈਆਂ ਦੇ ਪਲਾਟ ਕੈਂਸਲ ਹੋ ਗਏ, ਜਿਨ੍ਹਾਂ ਨੇ ਕੋਈ ਪੈਸੇ ਨਹੀਂ ਦਿੱਤੇ ਸੀ ਜਾਂ ਜਿਨ੍ਹਾਂ ਨੇ ਹਲੇ ਤੱਕ ਕੰਸਟਰਕਸ਼ਨ ਨਹੀਂ ਕੀਤੀ ਸੀ, ਉਹਦੀ ਐਪਲੇਟ ਅਥਾਰਟੀ ਬਣਾਤੀ, ਤੁਸੀਂ ਉਹਦੇ 'ਚ ਅਪੀਲ ਕਰੋ। ਉਹ ਐਪਲੇਟ ਅਥਾਰਟੀ ਅਸੂਲਾਂ ਦੇ ਜਿਹੜੇ ਵੀ ਕੋਈ ਰੂਲ ਬਣੇ ਹੋਏ ਆ ਉਹਨਾਂ ਦੇ ਹਿਸਾਬ ਨਾਲ ਦੇਖਣਗੇ ਔਰ ਉਹਦੇ ਵਿੱਚ ਉਹ ਫੈਸਲਾ ਕਰ ਦੇਣਗੇ ਵੀ ਅਸੀਂ ਇਹ ਪਲਾਟ ਤੁਹਾਡਾ ਕੈਂਸਲ ਨਹੀਂ ਕਰਦੇ, ਤੁਸੀਂ ਸਾਡੇ ਸਾਰੇ ਪੈਸੇ ਜਮ੍ਹਾਂ ਕਰਾ ਦਿਓ। ਪਰ ਜੇ ਕੋਈ ਇਹੋ ਜਿਹਾ ਹੋਏਗਾ ਜਿਹੜਾ ਨਹੀਂ ਹੋਣ ਵਾਲਾ ਹੋਏਗਾ, ਉਹਨੂੰ ਕਾਰਨ ਦੱਸ ਦਿੱਤਾ ਜਾਏਗਾ, ਪਰ ਕੋਸ਼ਿਸ਼ ਕਰਾਂਗੇ ਅਸੀਂ ਵੱਧ ਤੋਂ ਵੱਧ ਹੋ ਜਾਏ। ਇੱਕ ਜਦੋਂ P S I C ਪਹਿਲਾਂ ਪਲਾਟ ਦਿੰਦੀ ਸੀ, ਉਹ ਸਾਰੇ ਲੀਜ਼ ਹੋਲਡ ਦੇ ਸੀ, ਮਤਲਬ ਤੁਹਾਨੂੰ ਲੀਜ਼ ਹੋਲਡ ਸਮਝ ਲਓ ਕਿਰਾਏ ਤੇ ਦਿੱਤੇ, ਚਾਹੇ ਕਿਰਾਇਆ ਘੱਟ ਸੀ ਜਾਂ ਕੁਛ ਸੀਗਾ, ਕੋਈ ਨੜਿਨਵੇਂ ਸਾਲ ਦਾ, ਕੋਈ ਸੱਠ ਸਾਲ ਦਾ। ਉਹ ਵੀ ਬੈਂਕਾਂ ਨੂੰ ਪ੍ਰੋਬਲਮ ਹੁੰਦੀ ਸੀ ਕਿ ਜੀ ਤੁਸੀਂ ਰਜਿਸਟਰੀ ਲੈ ਕੇ ਆਓ, ਫਰੀ ਹੋਲਡ ਲੈ ਕੇ ਆਓ। ਹੁਣ ਉਹਦੀ ਵੀ ਪਾਲਿਸੀ ਇੱਕ ਪੱਕੀ ਆ ਗਈ ਕਿ ਤੁਸੀਂ ਇੰਨੇ ਪੈਸੇ ਜਮ੍ਹਾਂ ਕਰਾਓ ਤੇ ਤੁਹਾਡਾ ਲੀਜ਼ ਹੋਲਡ ਤੋਂ ਫਰੀ ਹੋਲਡ ਹੋ ਜੂ, ਮਤਲਬ ਤੁਹਾਡੀ ਮਲਕੀਅਤ ਹੋ ਗਈ, ਤੁਸੀਂ ਕਿਸੇ ਨੂੰ ਟਰਾਂਸਫਰ ਕਰਨਾ, ਕੁਝ ਕਰਨਾ, ਤੁਸੀਂ ਰੈਵਨਿਊ ਡਿਪਾਰਟਮੈਂਟ ਕੋਲ ਜਾਓ, ਹੋ ਜਾਏਗਾ।
ਉਹਦੇ ਵਿੱਚ ਕੀ ਹੁੰਦਾ ਸੀ, ਪਹਿਲਾਂ ਵੀ ਹੁੰਦੇ ਰਹੇ ਫ੍ਰੀ ਹੋਲਡ, ਪਰ ਪਹਿਲਾਂ ਕੀ ਹੁੰਦਾ ਸੀ, ਫ੍ਰੀ ਹੋਲਡ ਹੋ ਕੇ ਵੀ ਹਰ ਚੀਜ਼ ਲਈ ਪੀਐਸਆਈਸੀ ਕੋਲ ਜਾਣਾ ਪੈਂਦਾ ਸੀ। ਹੁਣ ਜੇ ਤੁਸੀਂ ਨਵੀਂ ਪਾਲਿਸੀ ਹੈ, ਅਸੀਂ ਹੋਰ ਨੋਟੀਫਿਕੇਸ਼ਨ ਲੈ ਕੇ ਆ ਰਹੇ ਹਾਂ ਕਿ ਜੇ ਤੁਸੀਂ ਫ੍ਰੀ ਹੋਲਡ ਕਰਾ ਲਿਆ ਲੀਜ਼ ਹੋਲਡ ਤੋਂ, ਤੁਹਾਨੂੰ ਦੁਬਾਰਾ ਪੀਐਸਆਈਸੀ ਦੀਆਂ ਪੌੜੀਆਂ ਨਹੀਂ ਚੜ੍ਹਨ ਦੀ ਲੋੜ, ਤੁਹਾਨੂੰ ਪੀਐਸਆਈਸੀ ਕੋਲ ਜਾਣ ਦੀ ਲੋੜ ਨਹੀਂ। ਸ਼ਾਇਦ ਤੁਹਾਨੂੰ ਇੱਕ ਅੱਧਾ ਕਾਗਜ਼ ਲੈਣਾ ਪਏਗਾ, ਜਿੱਦਾਂ ਨੋ ਡਿਊ ਸਰਟੀਫਿਕੇਟ ਹੈ, ਵੀ ਕੋਈ ਉਸ ਤੋਂ ਬਾਅਦ ਨਾ ਕੋਈ ਕੋਰਟ ਵੱਲੋਂ ਡਿਮਾਂਡ ਆਈ ਹੋਵੇ ਤੁਹਾਡੇ ਪਲਾਟਾਂ ਦੀ ਜਾਂ ਕੁਛ ਹੋਈ ਹੋਵੇ। ਪਰ ਉਹ ਵੀ ਤੁਸੀਂ ਜਿੱਥੇ ਬੈਠੇ ਹੋ ਆਨਲਾਈਨ ਅਪਲਾਈ ਕਰੋ, ਉਹਦੇ 'ਚ ਅਸੀਂ ਟਾਈਮ ਪੀਰੀਅਡ ਮੁਕਰਰ ਕਰ ਦਾਂਗੇ। ਪੁਆਇੰਟ ਹੈ, ਉਹਨਾਂ ਦੀ ਆਪਰੇਸ਼ਨ ਐਂਡ ਮੈਨੇਜਮੈਂਟ ਦੀ ਵੀ ਅਸੀਂ ਸਟੱਡੀ ਕਰਾ ਰਹੇ ਹਾਂ। ਅੱਗੇ ਕੀ ਹੁੰਦਾ ਸੀਗਾ, ਮਤਲਬ ਕਿ ਕਿਸੇ ਫੋਕਲ ਪੁਆਇੰਟ 'ਚ ਕੰਮ ਹੋ ਜਾਣਾ, ਕਿਸੇ 'ਚ ਨਹੀਂ ਹੋਣਾ, ਫਿਰ ਟੈਕਸ ਤਾਂ ਤੁਸੀਂ ਦੇ ਦੇਣੇ ਕਾਰਪੋਰੇਸ਼ਨ ਨੂੰ, ਕੰਮ ਹੁੰਦੇ ਨਹੀਂ ਸੀ। ਆਉਣ ਵਾਲੇ ਟਾਈਮ 'ਚ ਅਸੀਂ ਸਟੱਡੀ ਕਰਾ ਰਹੇ ਹਾਂ, ਇੱਕ ਪਾਲਿਸੀ ਲਿਆਵਾਂਗੇ ਕਿ ਉਹਨਾਂ ਲਈ ਇੱਕ ਅਥਾਰਟੀ ਅਲੱਗ ਬਣਾ ਦਾਂਗੇ। ਜਿੰਨੇ ਇੰਡਸਟਰੀਅਲ ਅਸਟੇਟ ਹੈ, ਜਿੰਨੇ ਫੋਕਲ ਪੁਆਇੰਟ ਹੈ ਪੂਰੇ ਪੰਜਾਬ ਵਿੱਚ, ਉਹਨਾਂ ਲਈ ਇੱਕ ਅਥਾਰਟੀ ਬਣਾ ਦਾਂਗੇ ਕਿ ਜਿਹੜੇ ਇੰਡਸਟਰੀ ਵਾਲੇ ਟੈਕਸ ਦਿੰਦੇ ਆ, ਪ੍ਰਾਪਰਟੀ ਟੈਕਸ ਦਿੰਦੇ, ਕੋਈ ਦਿੰਦੇ ਆ, ਉਹਦਾ ਸ਼ਾਇਦ ਨਾਮ ਬਦਲਿਆ ਜਾਵੇ, ਉਹ ਇੱਕ ਜਗ੍ਹਾ ਪੈਸੇ ਕਲੈਕਟ ਹੋਏਗਾ ਔਰ ਉਹਨਾਂ ਤੇ ਹੀ ਲੱਗੇਗਾ। ਇਹ ਨਹੀਂ ਜੀ ਕਿ ਪੈਸੇ ਤਾਂ ਇੰਡਸਟਰੀ ਤੋਂ ਇਕੱਠੇ ਕੀਤੇ, ਲਗਾਤੇ ਮਾਲ ਰੋਡ ਤੇ, ਨਹੀਂ। ਜਿਹੜੇ ਪੈਸੇ ਉਹਨਾਂ ਕੋਲੋਂ ਇਕੱਠੇ ਹੋਣਗੇ, ਉਹ ਅਥਾਰਟੀ ਦੇਖੇਗੀ, ਉੱਥੇ ਲਾਈਟਾਂ ਚਾਹੀਦੀਆਂ, ਉੱਥੇ ਸੜਕ ਦੀ ਰਿਪੇਅਰ ਚਾਹੀਦੀ ਹੈ, ਉੱਥੇ ਮੇਨਟੇਨੈਂਸ ਚਾਹੀਦੀ, ਉੱਥੇ ਸਫਾਈ ਚਾਹੀਦੀ, ਸਾਰਾ ਕੁਝ ਉਹ ਲੱਗੇਗਾ, ਉਹੀ ਕਰਨਗੇ। ਤੇ ਹਰ ਜਿਹੜਾ ਹੈਗਾ ਮਤਲਬ ਕਿ ਫੋਕਲ ਪੁਆਇੰਟ ਜਾਂ ਇੰਡਸਟਰੀਅਲ ਅਸਟੇਟ, ਜਿਹੜੇ ਸ਼ੁਰੂ 'ਚ ਫੋਕਲ ਪੁਆਇੰਟ ਨਹੀਂ ਹੁੰਦੇ ਸੀ, ਪੁਰਾਣੇ ਇੰਡਸਟਰੀਅਲ ਅਸਟੇਟ ਹੈ, ਉਹ ਵੀ ਅਸੀਂ ਉਹਦੇ ਵਿੱਚ ਕਵਰ ਕਰਾਂਗੇ। ਇੱਕ ਸਾਰੇ ਸਾਡੇ ਇੰਡਸਟਰੀਲਿਸਟ ਭਰਾਵਾਂ ਨੂੰ ਜਿਹੜੇ ਇਨਸੈਂਟਿਵ ਮਿਲਦੇ ਆ, ਪਿਛਲੇ ਸਾਲ ਵਿੱਚ ਚੌਵੀ ਪੱਚੀ ਵਿੱਚ ਅਸੀਂ ਨੱਬੇ ਕਰੋੜ ਦੇ ਕਰੀਬ ਦਿੱਤੇ ਸੀਗੇ। ਹੁਣ ਪੱਚੀ ਛੱਬੀ ਵਿੱਚ ਚਾਰ ਮਹੀਨੇ ਹੋਏ, ਪੰਜ ਪੰਜ ਮਹੀਨੇ ਹੋਏ ਆ, ਅਸੀਂ ਪੰਜ ਮਹੀਨਿਆਂ ਵਿੱਚ ਦੋ ਸੌ ਬਾਈ ਕਰੋੜ ਰੁਪਇਆ ਵੰਡ ਚੁੱਕੇ ਹਾਂ। ਮਤਲਬ ਤਿੰਨ ਗੁਣਾ ਦੇ ਕਰੀਬ ਅਗਲੇ ਮਹੀਨੇ ਡੇਢ ਵਿੱਚ ਹੋ ਜਾਏਗਾ ਪਿਛਲੇ ਸਾਲ ਨਾਲੋਂ। ਔਰ ਫਿਰ ਅਸੀਂ ਹੋਰ ਵੀ ਟ੍ਰੈਜਰੀ ਤੋਂ ਪੈਸੇ ਲੈ ਕੇ ਅਸੀਂ ਵੱਧ ਤੋਂ ਵੱਧ ਐਤਕੀ ਇਨਸੈਂਟਿਵ ਸੋਚ ਰਹੇ ਹਾਂ ਅਸੀਂ ਵੰਡ ਦਈਏ। ਇੱਕ ਅਸੀਂ ਸਾਡੇ ਇੰਡਸਟਰੀਲਿਸਟ ਭਰਾਵਾਂ ਨੂੰ ਬੜੀ ਪ੍ਰੋਬਲਮ ਆਉਂਦੀ ਸੀ, ਇੰਡਸਟਰੀ ਵਾਲੇ ਤੁਹਾਨੂੰ ਇਨਸੈਂਟਿਵ ਦਿੰਦੇ ਸੀ ਜੀ ਸਟੈਂਪ ਡਿਊਟੀ ਮਾਫ ਹੈ ਇੱਕ ਦੋ ਚੀਜ਼ਾਂ ਤੇ ਹੋਰ। ਉਹ ਕਹਿੰਦੇ ਸੀ ਜੀ ਤੀਹ ਲੱਖ ਤਾਂ ਅਸੀਂ ਤੁਹਾਨੂੰ ਸਟੈਂਪ ਡਿਊਟੀ ਮਾਫ ਕਰਤੀ, ਤੀਹ ਲੱਖ ਦੀ ਬੈਂਕ ਗਰੰਟੀ ਦੇ ਦਿਓ। ਦੇਖੋ, ਬੈਂਕ 'ਚ ਤਾਂ ਤੁਹਾਨੂੰ ਪੈਸੇ ਜਮ੍ਹਾਂ ਕਰਾਉਣਾ ਹੀ ਪੈ ਗਏ ਨਾ, ਇਹ ਤਾਂ ਖੁਸ਼ੀ ਹੈ ਜੀ ਕਿ ਸਰਕਾਰ ਤੋਂ ਮਿਲ ਗਏ। ਤੀਹ ਲੱਖ ਜਮ੍ਹਾਂ ਕਰਾਓਗੇ, ਉਹ ਬੈਂਕ ਗਰੰਟੀ ਦੇਣਗੇ, ਫਿਰ ਬੈਂਕ ਗਰੰਟੀ ਦੀ ਐਫ ਡੀ ਆਰ ਕਰਾਉਣੀ ਪਊ, ਬੈਂਕ ਗਰੰਟੀ ਦੀ ਫੀਸ ਦੇਣੀ ਪਊ। ਉਹ ਅਸੀਂ ਬੜੀ ਜਲਦੀ ਇੱਕ ਨੋਟੀਫਿਕੇਸ਼ਨ ਲਿਆ ਰਹੇ ਹਾਂ। ਇੰਡਸਟਰੀ ਡਿਪਾਰਟਮੈਂਟ ਅੱਗੇ ਤੋਂ ਇੰਡਸਟਰੀਲਿਸਟ ਭਰਾਵਾਂ ਤੋਂ ਬੈਂਕ ਗਰੰਟੀ ਨਹੀਂ ਲਏਗਾ।
ਤੁਹਾਡੇ ਕੋਲੋਂ ਕਾਰਪੋਰੇਟ ਗਰੰਟੀ ਲੈ ਲੈਣਗੇ, ਜੇ ਪਾਰਟਨਰਸ਼ਿਪ ਜਾਂ ਪ੍ਰੋਪਰਾਈਟਰ ਹੈ, ਪਰਸਨਲ ਗਰੰਟੀ ਲੈ ਲੈਣਗੇ, ਪਰ ਬੈਂਕ ਗਰੰਟੀ ਨਹੀਂ ਅਸੀਂ ਮੰਗਾਂਗੇ। ਪਰ ਫਿਰ ਵੀ ਜੇ ਕੋਈ ਕਹਿੰਦਾ ਜੀ ਨਹੀਂ, ਅਸੀਂ ਕਾਰਪੋਰੇਟ ਗਰੰਟੀ ਨਹੀਂ ਦੇਣੀ ਜਾਂ ਉਹ ਨਹੀਂ ਤੇ ਬੈਂਕ ਗਰੰਟੀ ਦੇਣੀ, ਉਹ ਉਹਨਾਂ ਦੀ ਮਰਜ਼ੀ ਹੈ। ਪਰ ਅਸੀਂ ਡਿਪਾਰਟਮੈਂਟ ਬੈਂਕ ਗਰੰਟੀ ਨਹੀਂ ਮੰਗੇਗਾ। ਅਸੀਂ ਅਬੋਲਿਸ਼ ਕਰਨ ਲੱਗੇ ਹਾਂ ਬੈਂਕ ਗਰੰਟੀ, ਤਾਂ ਕਿ ਉਹਨਾਂ ਦਾ ਇਹ ਨਾ ਹੋਵੇ। ਲਾਸਟ ਮੈਂ ਦੋ ਚੀਜ਼ਾਂ ਕਹਿਣ ਲੱਗਾ ਕਿ ਅਸੀਂ ਜਿੱਥੇ ਜਾਂਦੇ ਹਾਂ, ਐਗਜ਼ੀਬਿਸ਼ਨ ਸੈਂਟਰ ਦੀ ਡਿਮਾਂਡ ਆਉਂਦੀ ਹੈ। ਅੰਮ੍ਰਿਤਸਰ, ਮੋਹਾਲੀ ਤੇ ਲੁਧਿਆਣਾ, ਤਿੰਨੋਂ ਜਗ੍ਹਾ ਅਸੀਂ ਬੜੀ ਜਲਦੀ ਐਗਜ਼ੀਬਿਸ਼ਨ ਸੈਂਟਰ ਲਿਆ ਰਹੇ ਹਾਂ। ਮੋਹਾਲੀ ਲਈ ਜਗ੍ਹਾ ਸਾਡੇ ਕੋਲ ਆਲਰੇਡੀ ਹੈਗੀ ਹੈ, ਕੋਈ ਸਾਨੂੰ ਪ੍ਰੋਬਲਮ ਨਹੀਂ, ਉੱਥੇ ਤਾਂ ਅਸੀਂ ਜਲਦੀ ਟੈਂਡਰਿੰਗ ਪ੍ਰੋਸੈਸ ਕਰਕੇ ਕਰ ਦਾਂਗੇ। ਅੰਮ੍ਰਿਤਸਰ ਤੇ ਲੁਧਿਆਣੇ ਵਿੱਚ ਜਗ੍ਹਾ ਅਸੀਂ ਸ਼ਾਰਟ ਲਿਸਟ ਕਰ ਰਹੇ ਹਾਂ, ਉਹ ਜਿਸ ਤਰ੍ਹਾਂ ਹੀ ਹੋਏਗੀ ਉਹ ਵੀ ਕਰ ਦਾਂਗੇ, ਪਰ ਇਹਦਾ ਅਸੀਂ ਬਹੁਤ ਜਲਦੀ ਕੰਮ ਚਾਲੂ ਕਰਾ ਦਾਂਗੇ। ਤੇ ਇੱਕ ਰਿਸਰਚ ਐਂਡ ਡਿਵੈਲਪਮੈਂਟ ਸੈਂਟਰ ਤੇ ਨਿਫਟ ਸੈਂਟਰ, ਇਹ ਵੀ ਆਪਣੇ ਪੰਜਾਬ 'ਚ ਤਿੰਨ ਆਰ ਐਂਡ ਡੀ ਸੈਂਟਰ ਹੈਗੇ ਤੇ ਨਿਫਟ ਦੇ ਵੀ ਤਿੰਨ ਹੈਗੇ। ਇਹ ਕੁਝ ਠੀਕ ਨਹੀਂ ਚੱਲ ਰਹੇ ਸੀ ਵੀ ਕੋਈ ਟੈਸਟ ਹੋ ਜਾਂਦੇ, ਕੋਈ ਨਹੀਂ ਹੁੰਦੇ, ਇੰਡਸਟਰੀ ਕਹਿੰਦੀ ਜੀ ਅਪਡੇਟ ਕਰੋ ਮਸ਼ੀਨਰੀ। ਉਹ ਵੀ ਅਸੀਂ ਅਰੇਂਜ ਕਰ ਲਿਆ। ਜੋ ਆਰ ਐਂਡ ਡੀ ਸੈਂਟਰਾਂ ਨੂੰ ਇਕਵਿਪਮੈਂਟ ਚਾਹੀਦਾ ਹੋਏਗਾ, ਸੈਂਟਰਲ ਗਵਰਨਮੈਂਟ ਦੀ ਇੱਕ ਸਕੀਮ ਹੈ, ਉਹਦੇ ਵਿੱਚ ਸਾਰੇ ਇਕਵਿਪਮੈਂਟ ਆਉਣਗੇ, ਲੇਟੈਸਟ ਆਉਣਗੇ, ਚਾਹੇ ਉਹ ਯੂਰਪ ਤੋਂ ਆਉਣ, ਜਿੱਥੇ ਜਿੱਥੇ ਜਿਹੜਾ ਇਕਵਿਪਮੈਂਟ ਬਣਦਾ ਉਹ ਆਏਗਾ। ਔਰ ਅਸੀਂ ਸਾਰੇ R and D centre upgrade ਕਰਕੇ ਅਪ ਟੂ ਡੇਟ ਕਰਾਂਗੇ। ਔਰ ਜਿੰਨੇ ਸਾਡੇ ਇੰਡਸਟਰੀਲਿਸਟ ਭਰਾ ਹੈਗੇ, ਜਿਹੜੀ ਉਹ ਐਸੋਸੀਏਸ਼ਨ ਦੇ ਹੈਗੇ, ਜਿਹੜੇ ਉਹਨਾਂ ਦੇ ਆਗੂ ਹੈ ਜਾਂ ਐਸੋਸੀਏਸ਼ਨ ਹੈ, ਉਹਨਾਂ ਨੂੰ ਇਨਵੋਲਵ ਕਰਾਂਗੇ, ਤਾਂ ਕਿ ਉਹ ਇਹ ਨਾ ਕਹਿਣ ਜੀ ਤੁਹਾਡਾ ਇਹ ਨਹੀਂ ਕੰਮ ਹੁੰਦਾ, ਉਹ ਮਤਲਬ ਕਿ ਤੁਹਾਡੇ ਸਰਕਾਰ ਦਾ ਨਾ ਨੁਕਸ ਕੱਢਣ। ਉਹ ਡੇ ਟੂ ਡੇ ਵਰਕਿੰਗ 'ਚ ਇਨਵੋਲਵ ਰਹਿਣਗੇ ਔਰ ਉਹ ਜਿਹੜੇ ਆਰ ਐਂਡ ਡੀ ਸੈਂਟਰ ਹੈ ਤਾਂ ਕਿ ਕਾਮਯਾਬ ਹੋਣ। ਹੋਰ ਵੀ ਅਸੀਂ ਬੜੇ ਉਪਰਾਲੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਕਿਸੇ ਭਰਾ ਦਾ ਕਿਸੇ ਦਾ ਸਵਾਲ ਹੈ, ਪੂਰੀ ਹੈ, ਤੁਸੀਂ ਜ਼ਰੂਰ ਆਉਣਾ। ਇੱਕ ਅਸੀਂ ਹੁਣ ਨਵੀਂ ਪਾਲਿਸੀ ਵੀ ਲੈ ਕੇ ਆ ਰਹੇ ਹਾਂ, ਇਹ ਜਲਦੀ ਆ ਜਾਏਗੀ, ਇਸ ਸਾਲ 'ਚ ਤਾਂ ਪੱਕਾ ਆ ਜਾਏਗੀ, ਅਸੀਂ ਕੋਸ਼ਿਸ਼ ਕਰਾਂਗੇ ਅਕਤੂਬਰ ਜਾਂ ਨਵੰਬਰ 'ਚ ਆ ਜਾਏ। ਚੌਵੀ ਅਸੀਂ ਸੈਕਟੋਰਲ ਕਮੇਟੀਆਂ ਬਣਾਈਆਂ ਡਿਫਰੈਂਟ ਇੰਡਸਟਰੀਜ਼ ਦੀਆਂ, ਹਰ ਕਮੇਟੀ ਵਿੱਚ ਬਾਰਾਂ ਮੈਂਬਰ ਲਿੱਤੇ। ਔਰ ਇਹ ਜਿਹੜੇ ਅਸੀਂ ਮੈਂਬਰ ਲਿੱਤੇ ਆ, ਕੋਈ ਇਹਦੇ ਵਿੱਚ ਪੋਲੀਟੀਕਲ ਐਫੀਲੀਏਸ਼ਨ ਨਹੀਂ ਦੇਖੀ ਗਈ ਕਿਹੜੇ ਬੰਦੇ ਦੀ ਕੀ ਹੈ। ਸਿਰਫ ਇਹ ਦੇਖਿਆ ਗਿਆ ਕਿ ਉਹ ਇੰਡਸਟਰੀ ਵਿੱਚ ਸਾਨੂੰ ਯੋਗਦਾਨ ਦੇ ਸਕਦਾ, ਇਹ ਕਮੇਟੀ ਵਿੱਚ ਯੋਗਦਾਨ ਦੇ ਸਕਦਾ। ਅਸੀਂ ਉਸ ਬੇਸ ਦੇ ਉੱਤੇ ਮੈਂਬਰ ਲਿੱਤੇ ਆ।
ਹਰ ਕਮੇਟੀ ਦੇ ਚੇਅਰਮੈਨ ਹੈ, ਉਹਦੇ ਵਿੱਚੋਂ ਦੋ ਕਮੇਟੀਆਂ ਇਹੋ ਜਿਹੀਆਂ ਜਿਹੜੀਆਂ ਤੁਹਾਡੇ ਸ਼ਹਿਰ ਤੋਂ ਆਪਰੇਟ ਹੋਣੀਆਂ, ਕਿਉਂਕਿ ਚੇਅਰਮੈਨ ਅੰਮ੍ਰਿਤਸਰ ਦੇ ਆ। ਇੱਕ ਫੂਡ ਪ੍ਰੋਸੈਸਿੰਗ, ਉਹਦੇ ਵਿੱਚ ਅਸ਼ੋਕ ਅਰੋੜਾ ਜੀ ਹੈਗੇ ਦਾਵਤ ਵਾਲੇ। ਇੱਕ ਇਹਦੀ ਹੈਗੀ ਕੀ ਨਾਮ ਹਸਪਿਟੈਲਿਟੀ, ਕਿਉਂਕਿ ਦੇਖੋ ਜਿੰਨਾ ਇੱਥੇ ਟੂਰਿਸਟ ਆਉਂਦਾ ਕਿਤੇ ਨਹੀਂ ਆਉਂਦਾ, ਉਹ ਵੀ ਇੱਥੋਂ ਆਪਰੇਟ ਹੋਣੀ। ਜ਼ਿਆਦਾ ਮੈਂਬਰ ਵੀ ਤੁਹਾਡੇ ਸ਼ਹਿਰ ਦੇ ਆ ਤੇ ਚੇਅਰਮੈਨ ਵੀ ਤੁਹਾਡੇ ਸ਼ਹਿਰ ਦੇ ਆ। ਹਰ ਕਮੇਟੀ ਨੂੰ ਇੱਕ ਇੱਕ ਏਡੀਸੀ ਦਿੱਤੇ ਗਏ ਆ, ਜਿਹੜੇ ਕਿ ਮੀਟਿੰਗਾਂ ਬੁਲਾਉਣਗੇ ਔਰ ਮੀਟਿੰਗਾਂ ਬੁਲਾ ਕੇ ਉਹਨਾਂ ਦੇ ਜੋ ਮਿੰਟ ਹੋਣਗੇ ਉਹ ਲਿਖਣਗੇ, ਰਿਕਾਰਡ ਕਰਨਗੇ। ਅੱਗੇ ਕੀ ਹੁੰਦਾ ਸੀ, ਕਮੇਟੀਆਂ ਬਣ ਜਾਂਦੀਆਂ ਸੀ, ਦੋ ਦੋ ਸਾਲ ਮੀਟਿੰਗ ਨਹੀਂ ਹੁੰਦੀ ਸੀ। ਹਲੇ ਵੀ ਮੈਨੂੰ ਉਸ ਦਿਨ ਕੋਈ ਮਿਲੇ, ਕਹਿੰਦੇ ਜੀ ਸਾਡੀ ਕਮੇਟੀ ਬਣੀ ਸੀ ਦੋ ਸਾਲ ਪਹਿਲਾਂ, ਹੁਣ ਤਾਂ ਕੋਈ ਮੀਟਿੰਗ ਹੀ ਨਹੀਂ ਹੋਈ। ਸੋ ਅਸੀਂ ਸਾਰਿਆਂ ਨੂੰ ਰਿਕੁਐਸਟ ਇਹ ਕੀਤੀ ਹੈ, ਚੇਅਰਮੈਨਾਂ ਨੂੰ, ਮੈਂਬਰਾਂ ਨੂੰ ਔਰ ਏਡੀਸੀ ਨੂੰ ਵੀ ਹਦਾਇਤਾਂ ਦਿੱਤੀਆਂ ਕਿ ਜਿਹੜੀ ਇਹ ਕਮੇਟੀਆਂ ਦੀ ਰਿਪੋਰਟ ਹੈ ਸਾਨੂੰ ਇੱਕ ਅਕਤੂਬਰ ਤੱਕ ਸਬਮਿਟ ਕਰ ਦਿੱਤੀ ਜਾਵੇ, ਤਾਂ ਕਿ ਜਲਦੀ ਤੋਂ ਜਲਦੀ ਅਸੀਂ ਉਹਨੂੰ ਪਾਲਿਸੀ ਦਾ ਰੂਪ ਦਈਏ। ਔਰ ਇਹ ਕਿਉਂ ਅਲੱਗ-ਅਲੱਗ ਸੈਕਟਰ ਦੀਆਂ ਕਮੇਟੀਆਂ ਬਣਾਈਆਂ ਗਈਆਂ, ਹੁੰਦਾ ਕੀ ਹੈ, let us ਸੇ ਅਸੀਂ ਕਹਿਤਾ ਜੀ ਅਸੀਂ ਈਡੀ ਮਾਫ ਕਰ ਦਾਂਗੇ। ਹੁਣ ਦੇਖੋ ਕਿਸੇ ਨੂੰ ਤਾਂ ਬਿਜਲੀ ਬਹੁਤ ਲੱਗਦੀ ਹੈ, ਉਹਨੂੰ ਤਾਂ ਈਡੀ ਦਾ ਫਾਇਦਾ ਹੋ ਜਾਂਦਾ। ਕਿਸੇ ਨੂੰ ਬਿਜਲੀ ਦਾ ਕਨੈਕਸ਼ਨ ਹੀ ਸੌ ਕਿਲੋਵਾਟ ਦਾ ਚਾਹੀਦਾ, ਦੋ ਸੌ ਦਾ ਚਾਹੀਦਾ, ਉਹਨੂੰ ਈਡੀ ਦਾ ਫਾਇਦਾ ਨਹੀਂ ਹੁੰਦਾ, ਇਲੈਕਟ੍ਰਿਸਿਟੀ ਡਿਊਟੀ ਦਾ। ਸੋ ਐਸ ਕਰਕੇ ਅਸੀਂ ਕਿਹਾ ਕਮੇਟੀਆਂ ਸਾਨੂੰ ਦੱਸਣ ਕੀ ਹੈ, ਸੋ ਸਾਨੂੰ ਇੰਡਸਟਰੀ ਵਾਲੇ ਦੱਸਣਗੇ, ਅਸੀਂ ਸਿਰਫ ਬਣਾਉਣ ਵਾਲੇ ਹਾਂ। ਉਹਨਾਂ ਨੇ ਸਾਨੂੰ ਸੁਜੈਸ਼ਨ ਦੇਣੇ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਸੁਜੈਸ਼ਨ ਉਹ ਦਿੰਦੇ ਆ ਸਾਰੇ ਦੇ ਸਾਰੇ ਅਸੀਂ ਇਨਕੋਰਪੋਰੇਟ ਕਰ ਸਕੀਏ। ਜੇ ਸਾਰੇ ਨਹੀਂ ਕਰ ਸਕਦੇ, ਸੱਤਰ ਅੱਸੀ ਪਰਸੈਂਟ ਤਾਂ ਇਨਕੋਰਪੋਰੇਟ ਅਸੀਂ ਕਰੀਏ। ਇੱਕ ਅਸੀਂ ਹੁਣ ਜਲਦੀ ਪੰਜਾਬ ਇਨਵੈਸਟ ਸਮਿਟ ਵੀ ਕਰਨ ਜਾ ਰਹੇ ਹਾਂ। ਤੇਰਾਂ ਚੌਦਾਂ ਮਾਰਚ ਨੂੰ ਮੋਹਾਲੀ ਵਿੱਚ I S B 'ਚ ਇਹ ਜਿਹੜਾ ਪੰਜਾਬ ਇਨਵੈਸਟਮੈਂਟ ਸਮਿਟ ਕਰਨ ਜਾ ਰਹੇ ਹਾਂ, ਔਰ ਉਹਦੇ ਵਿੱਚ ਅਸੀਂ ਇਨਵੈਸਟਰ ਸਾਰੇ ਬੁਲਾਵਾਂਗੇ, ਆਪਣੇ ਐਨ ਆਰ ਆਈ ਭਰਾਵਾਂ ਨੂੰ ਬੁਲਾਵਾਂਗੇ ਬਾਹਰੋਂ, ਅਸੀਂ ਬਾਹਰਲੇ ਇਨਵੈਸਟਰਸ ਨੂੰ ਬੁਲਾਵਾਂਗੇ, ਬਾਹਰਲੀਆਂ ਸਟੇਟਾਂ ਤੋਂ ਬੁਲਾਵਾਂਗੇ, ਔਰ ਜਿਹੜੇ ਸਾਡੇ ਸਭ ਨਾਲੋਂ ਦਿਲ ਤੋਂ ਪਿਆਰੇ ਭਰਾ ਹੈਗੇ ਜਿਹੜੇ ਆਲਰੇਡੀ ਇੱਥੇ ਇੰਡਸਟਰੀ ਲਗਾ ਰਹੇ ਆ, ਅਸੀਂ ਉਹਨਾਂ ਨੂੰ ਪੂਰਾ ਇੱਜ਼ਤ ਮਾਨ ਦੇਣਾ ਹੈਗਾ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਉੱਥੇ ਬੁਲਾਵਾਂਗੇ। ਇੱਕ ਰਾਈਟ ਟੂ ਬਿਜ਼ਨਸ ਹੈ ਜਿਹਦੇ ਵਿੱਚ ਕਿ most of the industries cover ਹੋ ਜਾਂਦੀਆਂ, ਸਾਰੀਆਂ ਨਹੀਂ ਹੁੰਦੀਆਂ, ਜਿੱਦਾਂ ਰੈੱਡ ਕੈਟਾਗਰੀ ਵਾਲੀਆਂ ਨਹੀਂ ਹੁੰਦੀਆਂ ਜਾਂ ਕਈ ਨਹੀਂ ਹੁੰਦੀਆਂ। ਉਹਦੇ ਵਿੱਚ ਵੀ ਅਸੀਂ ਜੇ ਤੁਸੀਂ ਐਪਲੀਕੇਸ਼ਨ ਦਿੰਦੇ ਹੋ ਤਾਂ ਬਾਰਾਂ ਦਿਨ ਕਿੰਨੇ ਆ, how many days right to business?
ਪੰਦਰਾਂ ਦਿਨਾਂ ਦੇ ਵਿੱਚ ਵਿੱਚ, ਪੰਜ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਾਰੇ ਅਪਰੂਵਲ ਤੁਹਾਨੂੰ ਮਿਲ ਜਾਣਗੇ, ਤੁਸੀਂ ਕੰਮ ਕਰਨਾ ਚਾਲੂ ਕਰ ਸਕਦੇ ਹੋ। ਔਰ ਜਿਹੜਾ ਇਹ ਰਾਈਟ ਟੂ ਬਿਜ਼ਨਸ ਹੈ, ਪਹਿਲਾਂ ਪੱਚੀ ਕਰੋੜ ਦੀ ਇਹਦੀ ਲਿਮਟ ਸੀਗੀ, ਹੁਣ ਸਵਾ ਸੌ ਕਰੋੜ ਦੀ ਇਹਦੀ ਲਿਮਟ ਕਰਤੀ ਪੱਚੀ ਕਰੋੜ ਤੋਂ। ਮਤਲਬ ਜੇ ਸਵਾ ਸੌ ਕਰੋੜ ਤੱਕ ਦੀ ਤੁਸੀਂ ਇਨਵੈਸਟਮੈਂਟ ਕਰ ਰਹੇ ਹੋ, ਤੁਹਾਨੂੰ ਰਾਈਟ ਟੂ ਬਿਜ਼ਨਸ ਵਿੱਚ ਪਰਮਿਸ਼ਨ ਮਿਲ ਜਾਏਗੀ। ਔਰ ਰਾਈਟ ਟੂ ਬਿਜ਼ਨਸ 'ਚ ਅਸੀਂ ਪਰਮਿਸ਼ਨਾਂ ਵੀ ਵਧਾ ਰਹੇ ਹਾਂ। ਜਿਸ ਤਰ੍ਹਾਂ ਅੱਜ ਵੀ ਹੁਣੇ ਪਹਿਲਾਂ ਅਫਸਰ ਸਾਹਿਬਾਨ ਨਾਲ ਮੀਟਿੰਗ ਚੱਲ ਰਹੀ ਸੀ, ਉਹ ਕਹਿੰਦੇ ਜੀ ਫੋਰੈਸਟ ਡਿਪਾਰਟਮੈਂਟ ਨੂੰ ਟਾਈਮ ਲੱਗਦਾ, ਅਸੀਂ ਉਹ ਵੀ ਕਵਰ ਕਰਨ। ਜੋ ਜੋ ਸਾਨੂੰ ਪਰਮਿਸ਼ਨ 'ਚ ਪਤਾ ਲੱਗਦਾ ਵੀ ਰਾਈਟ ਟੂ ਬਿਜ਼ਨਸ ਮਿਲਣ ਤੋਂ ਬਾਅਦ ਵੀ ਪਰਮਿਸ਼ਨ ਲੈਣੀ ਪੈਂਦੀ ਹੈ, ਉਹ ਵੀ ਅਸੀਂ ਉਹਦੇ ਵਿੱਚ ਕਵਰ ਕਰ ਰਹੇ ਹਾਂ। ਪਰਮਿਸ਼ਨ ਮਿਲ ਗਈ, ਮਤਲਬ ਇਹ ਨਹੀਂ ਕਿ ਹਰ ਵਾਰੀ ਐਪਲੀਕੇਸ਼ਨ ਦੇਣੀ ਹੈ, ਹਰ ਚੀਜ਼ ਦੀ ਨਵੀਂ ਪਰਮਿਸ਼ਨ ਲੈਣੀ, ਨਹੀਂ, ਇੱਕ ਵਾਰੀ ਤੁਸੀਂ ਫ੍ਰੀ ਹੋਲਡ ਕਰ ਲਿਆ। ਸੋ ਮੈਂ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਰਿਕੁਐਸਟ ਕਰਦਾ, ਜਿਨ੍ਹਾਂ ਦੇ ਫੋਕਲ ਪੁਆਇੰਟ 'ਚ ਪਲਾਟ ਹੈਗੇ, ਉਹ ਆਪਣਾ ਲੀਜ਼ ਹੋਲਡ ਤੋਂ ਜਿਹੜੀ ਪਾਲਿਸੀ ਨੋਟੀਫਿਕੇਸ਼ਨ ਅਸੀਂ ਜਾਰੀ ਕੀਤੀ ਹੈ, ਉਹਦੇ ਵਿੱਚ ਫ੍ਰੀ ਹੋਲਡ ਕਰਾ ਲੈਣ। ਇੱਕ ਜਿੰਨੇ ਪਲਾਟ ਖਾਲੀ ਸੀ, ਅੱਗੇ ਕੀ ਹੁੰਦਾ ਸੀ, ਇੱਕ ਵਾਰੀ ਆਕਸ਼ਨ ਕਰਤੀ, ਫੇਰ ਸਾਲ ਡੇਢ ਸਾਲ ਵੇਟ ਕਰਦੇ ਰਹੇ, ਜਿਹੜੇ ਨਹੀਂ ਤੇ ਫੇਰ ਆਕਸ਼ਨ ਕਰਾਂਗੇ ਨਾ। ਹੁਣ ਅਸੀਂ ਹਰ ਦੋ ਤਿੰਨ ਮਹੀਨਿਆਂ ਬਾਅਦ, let us ਸੇ ਅਸੀਂ ਸੌ ਪਲਾਟ ਦੀ ਆਕਸ਼ਨ ਲਗਾਤੀ, ਸੌ ਚੋਂ ਤੀਹ ਲੋਕਾਂ ਨੇ ਲੈ ਲਏ, ਸੱਤਰ ਬਚ ਗਏ। ਅਸੀਂ ਹਰ ਦੋ ਤਿੰਨ ਮਹੀਨਿਆਂ ਬਾਅਦ ਉਹਦੀ ਆਕਸ਼ਨ ਲਗਾਈ ਰੱਖਣੀ ਹੈ ਤਾਂ ਕਿ ਲੋਕਾਂ ਨੂੰ ਉਹ ਪਲਾਟ ਮਿਲਣ ਔਰ ਲੋਕੀ ਉੱਥੇ ਇੰਡਸਟਰੀ ਲਗਾਉਣ ਔਰ ਉੱਥੇ ਵਸੋਂ ਹੋਵੇ। ਅਸੀਂ ਕੋਈ ਵੀ ਸਾਡਾ ਨਿੱਤਾ ਵੀ ਅਗਲੇ ਸਾਲ ਦੇ ਵਿੱਚ ਵਿੱਚ ਅਸੀਂ ਕੋਈ ਵੀ ਪਲਾਟ ਇਹੋ ਜਿਹਾ ਨਾ ਰੱਖੀਏ ਜਿਹੜਾ ਸਰਕਾਰ ਕੋਲ ਰਹਿ ਜਾਵੇ। ਅਸੀਂ ਆਪਸ 'ਚ ਡਿਸਕਸ ਕਰਾਂਗੇ, ਜੇ ਪਿਛਲੇ ਪ੍ਰਾਈਸ ਤੇ ਨਹੀਂ ਆਕਸ਼ਨ ਹੋਈ, ਉਹਦੀ ਪ੍ਰਾਈਸ ਵੀ ਘਟਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਇਹ ਸੋਚਾਂਗੇ ਕਿ ਅਸੀਂ, ਸਾਡੀ ਸੋਚ ਇਹ ਹੈ ਵੀ ਹਰ ਪਲਾਟ ਦੇ ਉੱਤੇ ਕੋਈ ਨਾ ਕੋਈ ਇੰਡਸਟਰੀ ਲੱਗੇ। ਇੱਕ ਜਿੰਨੇ ਫੋਕਲ ਪੁਆਇੰਟ ਬਣੇ ਹੋਏ ਆ ਪੂਰੇ ਪੰਜਾਬ ਵਿੱਚ, ਸਾਰੇ ਅਪਗ੍ਰੇਡ ਹੋ ਰਹੇ ਆ। ਉਹਦੇ ਵਿੱਚ ਸੀਵਰੇਜ, ਉਹਦੇ ਵਿੱਚ ਕੀ ਨਾਮ ਸੀਸੀਟੀਵੀ ਕੈਮਰਾਜ਼, ਪਾਣੀ ਦੀ ਸਪਲਾਈ ਬਰਾਬਰ ਸਾਰਿਆਂ ਨੂੰ ਮਿਲੇਗੀ, ਸਟਰੀਟ ਲਾਈਟਾਂ। ਇਹਦੇ ਲਈ ਸੌ ਕਰੋੜ ਦਾ ਬਜਟ ਆਲਰੇਡੀ ਅਪਰੂਵ ਹੋ ਚੁੱਕਾ ਹੈ। ਉਹਦੇ ਵਿੱਚੋਂ ਕੋਈ ਸੱਠ ਕਰੋੜ ਦੇ ਕਰੀਬ ਟੈਂਡਰ ਲੱਗ ਚੁੱਕੇ, ਲੱਗ ਚੁੱਕੇ ਮਤਲਬ ਹੋ ਚੁੱਕੇ ਹੈ, ਅਸੀਂ ਅਵਾਰਡ ਕਰ ਚੁੱਕੇ ਹਾਂ। ਤੀਹ ਚਾਲੀ ਕਰੋੜ ਦੇ ਰਹਿੰਦੇ ਆ, ਉਹਦੇ ਵੀ ਸਾਰੇ ਜੋ ਮਤਲਬ ਜੋ ਜੋ ਉਹਦੇ ਵਿੱਚ ਕੰਮ ਹੋਣਾ, ਉਹਦੇ ਨੋਰਮਸ ਫਾਈਨਲ ਹੋ ਰਹੇ ਆ, ਉਹ ਵੀ ਜਲਦੀ ਤੋਂ ਜਲਦੀ ਅਸੀਂ ਕਰ ਦਾਂਗੇ। ਇਹ ਸੌ ਕਰੋੜ ਰੁਪਇਆ ਸਿਰਫ ਉਹ ਫੋਕਲ ਪੁਆਇੰਟ ਹੈ ਜਿਹੜੇ ਪੀਐਸਆਈਸੀ ਦੇ ਅੰਡਰ ਆਉਂਦੇ ਆ। ਕੁਝ ਫੋਕਲ ਪੁਆਇੰਟ ਅਸੀਂ ਲੋਕਲ ਬਾਡੀਜ਼ ਨੂੰ ਦੇ ਚੁੱਕੇ ਆ, ਕਾਰਪੋਰੇਸ਼ਨ ਵਾਲਿਆਂ ਨੂੰ ਦੇ ਚੁੱਕੇ ਆ, ਉਹਦਾ ਅਲੱਗ ਬਜਟ ਹੈ, ਉਹ ਲੋਕਲ ਬਾਡੀਜ਼ ਗਵਰਨਮੈਂਟ ਨੂੰ ਕਹਿ ਦਿੱਤਾ ਗਿਆ, ਉਹ ਵੀ ਆਪਣੇ ਟੈਂਡਰ ਲਗਾਈ ਜਾਂਦੇ ਆ। ਜਿਸ ਤਰ੍ਹਾਂ ਕਿ ਅੱਜ ਹੀ ਪਤਾ ਲੱਗਿਆ ਅੰਮ੍ਰਿਤਸਰ 'ਚ ਚੌਦਾਂ ਕਰੋੜ ਦੇ ਲੱਗ ਚੁੱਕੇ ਆ, ਹੋਰ ਲੱਗ ਰਹੇ ਆ। ਸੋ ਫੋਕਲ ਪੁਆਇੰਟ ਸਾਰੇ ਕਵਰ ਕਰ ਲਏ ਆ, ਕੁਝ ਕਾਰਪੋਰੇਸ਼ਨਾਂ ਦੇ ਅੰਦਰ ਜਿਹੜੇ ਆਉਂਦੇ ਆ, ਉਹ ਲੋਕਲ ਬਾਡੀਜ਼ ਵਾਲੇ ਕਰਨਗੇ ਔਰ ਜਿਹੜੇ ਪੀਐਸਆਈਈਸੀ ਦੇ ਅੰਡਰ ਆਉਂਦੇ ਆ, ਉਹ ਪੀਐਸਆਈਈਸੀ ਕਰੇਗਾ। ਇੱਕ ਮੈਂ ਅੱਜ ਅੰਮ੍ਰਿਤਸਰ ਆਇਆ ਸੀਗਾ, ਕਿਉਂਕਿ ਲੁਧਿਆਣੇ ਵੱਲੋਂ ਆਇਆ, ਤੇ ਅਸੀਂ ਸਾਰੇ ਉੱਥੇ ਜਿਹੜਾ ਤੁਹਾਡਾ ਨਿਊ ਫੋਕਲ ਪੁਆਇੰਟ ਜਿਹਨੂੰ ਕਹਿੰਦੇ ਆ ਵੱਲਾ ਵਿਲੇਜ, ਉੱਥੇ ਅਸੀਂ ਰੁਕੇ, ਉੱਥੇ ਅਸੀਂ ਗਏ। ਉੱਥੇ ਸਾਨੂੰ ਕੁਝ ਇਸ਼ੂ ਦਿਸੇ ਵੀ ਹੋਣ ਵਾਲੇ ਆ। ਉਹਦੇ ਵਿੱਚ ਅਸੀਂ ਐਨ ਐਚ ਏ ਆਈ ਵਾਲਿਆਂ ਨਾਲ ਵੀ ਗੱਲ ਕਰ ਰਹੇ ਹਾਂ। ਕੋਈ ਐਨ ਐਚ ਏ ਆਈ ਦੀ ਪ੍ਰੋਬਲਮ ਸੀ, ਕੁਝ ਸਾਡੀ ਪ੍ਰੋਬਲਮ ਸੀ, ਕੁਝ ਇੰਡਸਟਰੀ ਵਾਲਿਆਂ ਦੀ ਪ੍ਰੋਬਲਮ ਸੀ। ਅਸੀਂ ਉਹਦਾ ਰੈਜ਼ੋਲੂਸ਼ਨ ਕਰ ਰਹੇ ਹਾਂ। ਅਸੀਂ ਜਲਦੀ ਤੋਂ ਜਲਦੀ ਚਾਹਾਂਗੇ ਕਿ ਉਹ ਵੀ ਪੂਰਾ ਬਸ ਜੇ। ਕੁਛ ਸੁਰਭੀ ਮਲਕ ਜੀ, ਜਿਹੜੇ ਸਾਡੇ ਡੀ ਆਈ ਹੈ, ਉਹਨਾਂ ਨੇ ਉੱਥੇ ਸਾਰਿਆਂ ਨੂੰ ਅਸ਼ੋਰ ਕੀਤਾ ਵੀ ਜਿੰਨੇ ਵੀ ਕੰਮ ਹੈਗੇ ਤੁਹਾਡੇ ਉੱਥੇ, ਕੋਈ ਝਾੜੀਆਂ ਸੀ, ਕੋਈ ਕੁਛ ਸੀ, ਅਗਲੇ ਦਸ ਪੰਦਰਾਂ ਦਿਨਾਂ 'ਚ ਚਾਲੂ ਕਰਕੇ ਉਹਨੂੰ ਬਹੁਤ ਵਧੀਆ ਅਸੀਂ ਸ਼ਕਲ ਦੇ ਦਾਂਗੇ ਐਸ ਫੋਕਲ ਪੁਆਇੰਟ ਨੂੰ। ਇੱਕ ਜਿਹੜੀ ਇੰਡਸਟਰੀ ਵਾਲੇ ਅਪਰੂਵਲ ਲੈਂਦੇ ਆ ਪੰਜਾਬ ਇਨਵੈਸਟ ਤੋਂ, ਉਹਦੇ 'ਚ ਅਸੀਂ ਪੰਤਾਲੀ ਦਿਨ ਮੁਕਰਰ ਕਰਤੇ ਆ। ਜੇ ਪੰਤਾਲੀ ਦਿਨਾਂ ਵਿੱਚ ਤੁਹਾਨੂੰ ਸਾਰੇ ਅਪਰੂਵਲ ਨਾ ਮਿਲੇ, ਉਹ ਡੀਮਡ ਹੈ। ਤੁਹਾਨੂੰ ਪਹਿਲੇ ਤਿੰਨ ਦਿਨਾਂ ਵਿੱਚ ਦੱਸ ਦਿੱਤਾ ਜਾਏਗਾ ਵੀ ਤੁਹਾਨੂੰ ਇਹ ਕਾਗਜ਼ ਸਬਮਿਟ ਕਰਨੇ ਆ। ਜੇ ਕੋਈ ਪੈਂਡਿੰਗ ਉਹਦੇ ਵਿੱਚ, ਜੇ ਕੋਈ ਕਮੀ ਪੇਸ਼ੀ ਹੈ, ਉਹ ਤੁਸੀਂ ਸਬਮਿਟ ਕਰ ਦਿਓ, ਉੱਥੋਂ ਫੇਰ ਉਹ ਪੀਰੀਅਡ ਚਾਲੂ ਹੋ ਜਾਏਗਾ। ਪਰ ਪੰਤਾਲੀ ਦਿਨਾਂ ਵਿੱਚ ਅਸੀਂ ਅਸ਼ੋਰ ਕੀਤਾ ਕਿ ਸਾਰੀਆਂ ਅਪਰੂਵਲਾਂ ਤੁਹਾਨੂੰ ਮਿਲ ਜਾਣਗੀਆਂ। ਪਰ ਇਹ ਨਹੀਂ ਕਿ ਪੰਤਾਲੀ ਦਿਨ ਤੁਹਾਨੂੰ ਇੰਤਜ਼ਾਰ ਕਰਨੀ ਪੜੇ- ਪਏਗੀ। ਤੀਜੇ ਚੌਥੇ ਦਿਨ ਤੋਂ ਤੁਹਾਨੂੰ ਅਪਰੂਵਲਾਂ ਮਿਲਣੀਆਂ ਚਾਲੂ ਹੋ ਜਾਣਗੀਆਂ। ਕੁਝ ਅਪਰੂਵਲਾਂ ਹੁੰਦੀਆਂ, ਜਿੱਦਾਂ ਪੋਲਿਊਸ਼ਨ ਹੋ ਗਿਆ, ਐਨਵਾਇਰਮੈਂਟ ਹੋ ਗਿਆ, ਜਿਨ੍ਹਾਂ ਨੇ ਆਪਣੀ ਸਟੱਡੀ ਕਰਨੀ ਹੁੰਦੀ, ਬਿਜਲੀ ਬੋਰਡ ਹੋ ਗਿਆ, ਉਹਦੇ 'ਚ ਵੀ ਅਪਰ ਲਿਮਿਟ ਪੰਤਾਲੀ ਹੈ। ਪੱਚੀ ਦਿਨਾਂ 'ਚ ਵੀ ਮਿਲ ਸਕਦੀ, ਤੀਹ ਦਿਨਾਂ 'ਚ ਵੀ ਮਿਲ ਸਕਦੀ, ਚਾਲੀ ਦਿਨਾਂ 'ਚ ਵੀ ਮਿਲ ਸਕਦੀ ਹੈ। ਦੋ ਤਿੰਨ ਅਪਰੂਵਲਾਂ ਕਰਕੇ ਪੰਤਾਲੀ ਦਿਨ ਹੈ, ਨਹੀਂ ਤਾਂ ਜਿੰਨੀਆਂ ਬਾਕੀ ਅਪਰੂਵਲਾਂ ਹੈਗੀਆਂ, ਉਹ ਅਸੀਂ ਦਸ ਪੰਦਰਾਂ ਦਿਨਾਂ ਵਿੱਚ। ਔਰ ਇਹ ਪੋਰਟਲ ਤੇ ਹੈ, ਇਹ ਨਹੀਂ ਕਿ ਤੁਸੀਂ ਇੱਥੋਂ ਅੰਮ੍ਰਿਤਸਰੋਂ ਗੱਡੀ ਚੁੱਕਣੀ ਹੈ, ਤਿੰਨ ਘੰਟੇ ਜਾਓਗੇ, ਉੱਥੇ ਅਫਸਰ ਸਾਹਿਬਾਨ ਨਹੀਂ ਮਿਲੇ, ਫਿਰ ਤੁਸੀਂ ਵਾਪਸ ਆ ਗਏ, ਫਿਰ ਉਹਨਾਂ ਨੇ ਕਹਿ ਦਿੱਤਾ ਜੀ ਪਰਸੋਂ ਆਈਓ। ਸਾਰਾ ਕੁਝ ਆਨਲਾਈਨ ਹੈ। ਅੱਛਾ, ਅੱਗੇ ਕੀ ਹੁੰਦਾ ਸੀਗਾ, ਅਫਸਰ ਕਹਿੰਦੇ ਸੀਗੇ ਜੀ ਤੁਸੀਂ ਸਾਨੂੰ ਆ ਕੇ ਮਿਲੋ। ਮੈਂ ਮੈਂਬਰ ਪਾਰਲੀਮੈਂਟ ਸੀਗਾ, ਮੈਂ ਸੁਰਭੀ ਜੀ ਨੂੰ ਕਹਿੰਦਾ ਸੀਗਾ ਜੀ ਇਹ ਲੁਧਿਆਣੇ ਵਾਲੇ ਦੀ ਕੋਈ ਪ੍ਰੋਬਲਮ ਹੈ, ਇਹ ਤੁਹਾਨੂੰ ਮਿਲਣਾ ਚਾਹੁੰਦਾ। ਇਹ ਮੈਨੂੰ ਹਮੇਸ਼ਾ ਕਹਿੰਦੇ ਸੀਗੇ ਜੀ ਤੁਸੀਂ ਨਾ ਭੇਜੋ, ਤੁਸੀਂ ਮੈਨੂੰ ਸਿਰਫ ਫੋਨ ਨੰਬਰ ਉਹਨਾਂ ਦਾ ਭੇਜ ਦਿਓ, ਮੈਂ ਆਪੇ ਫੋਨ ਤੇ ਗੱਲ ਕਰਕੇ ਗੱਲ ਸਮਝ ਕੇ ਕਰ ਦੂੰ। ਸੇਮ ਵੇ ਪੰਜਾਬ ਇਨਵੈਸਟ ਸਾਡੇ ਸੀਈਓ ਹੈਗੇ ਅਮਿਤ ਦਾਖਾ ਜੀ, ਐਡੀਸ਼ਨਲ ਸੀਈਓ ਹੈਗੇ ਆ। ਇਹ ਹੁਣ ਜੇ ਕਿਸੇ ਸੀਈਓ ਨੇ ਆ ਕੇ ਵੀ ਮਿਲਣਾ, ਉਹਨਾਂ ਨੂੰ ਰਿਕੁਐਸਟ ਕਰਦੇ ਵੀ ਤੁਸੀਂ ਤਕਲੀਫ ਨਾ ਕਰੋ, ਤੁਸੀਂ ਸਾਡੇ ਕੋਲ ਨਾ ਆਓ, ਸਾਡੇ ਨਾਲ ਵੀਡੀਓ ਕਾਲ ਕਰ ਲਓ, ਸਾਡੇ ਨਾਲ ਫੋਨ ਕਾਲ ਕਰ ਲਓ, ਅਸੀਂ ਜੋ ਤੁਹਾਡਾ ਮਸਲਾ ਹੈ ਹੱਲ ਕਰਾਂਗੇ, ਤੁਹਾਡੀ ਪੂਰੀ ਸੁਣਵਾਈ ਕਰਾਂਗੇ। ਅੱਗੇ ਤੁਸੀਂ ਇਹ ਦਫ਼ਤਰਾਂ 'ਚ ਦੇਖਿਆ ਹੋਣਾ ਕਿ ਲੋਕੀ ਵਿਚਾਰੇ ਤੁਰੇ ਰਹਿੰਦੇ ਸੀਗੇ, ਇੰਨੀ ਇੰਨੀ ਦੂਰ ਚੰਡੀਗੜ੍ਹ ਜਾਣਾ, ਫਿਰ ਵਾਪਸ ਆ ਜਾਣਾ, ਫਿਰ ਅੱਛਾ ਯਾਰ ਤੀਜੇ ਦਿਨ ਗੱਡੀ ਚੁੱਕ ਕੇ ਹੁਣ ਅੱਜ ਮਿਲ ਜਾਣਗੇ, ਫਿਰ ਇਹ ਨਹੀਂ ਪਤਾ ਉੱਥੇ ਅਫਸਰਾਂ ਦੀ ਕੋਈ ਮੀਟਿੰਗ ਆ ਗਈ, ਸੀਐਮ ਸਾਹਿਬ ਨੇ ਬੁਲਾ ਲਿਆ, ਕੁਝ ਬੁਲਾ ਲਿਆ। ਸੋ ਇਹ ਸਾਰੇ ਕੰਮ ਅਸੀਂ ਬੰਦ ਕਰ ਦਿੱਤੇ। ਜੇ ਕਿਸੇ ਨੇ ਆਣਾ, ਉਹਨਾਂ ਨੇ ਮਿਲਣਾ ਜੀ ਸਦਕੇ। ਉਹ ਸਾਡੇ ਵੀਆਈਪੀ ਹੈਗੇ ਜਿੰਨੇ ਸਾਡੇ ਇਨਵੈਸਟਰ ਹੈ, ਚਾਹੇ ਐਗਜ਼ਿਸਟਿੰਗ ਹੈ ਚਾਹੇ ਨਵੇਂ ਹੈ, ਅਸੀਂ ਉਹਨਾਂ ਦਾ ਜੀ ਆਇਆਂ ਨੂੰ ਕਰ
ਨੇ ਹਨਾ, ਉਹਨਾਂ ਦੇ ਅਲੱਗ-ਅਲੱਗ, ਅਹ ਜਿਵੇਂ ਅੰਮ੍ਰਿਤਸਰ ਦਾ ਮੈਡਮ ਵੀ ਤੁਹਾਡੇ ਕੋਲ ਹੀ ਬੈਠੇ, ਅੰਮ੍ਰਿਤਸਰ ਦਾ ਫੋਕਲ ਪੁਆਇੰਟ ਸ਼ਾਇਦ ਤੁਸੀਂ ਇੱਕ ਤੇ ਬੱਲੇ ਵਾਲਾ ਵਿਜ਼ਿਟ ਕੀਤਾ ਜਿਹੜਾ ਨਹਿਰ ਨੇੜੇ ਆ। ਅਹ ਇੱਕ ਤੇ ਇਹ ਦੱਸ ਦਿਓ ਕਿ ਇਹ ਕਾਰਪੋਰੇਸ਼ਨ ਦੇ ਅੰਡਰ ਹੈ ਔਰ ਕੀ ਇਹ ਸਾਰੇ ਇੱਕੋ ਜਗ੍ਹਾ ਨਹੀਂ ਜਿੱਦਾਂ ਮੈਂ, ਅਹ,
ਨਹੀਂ, ਵੱਲਾ ਜਿਹੜਾ ਹੈਗਾ ਉਹ ਕਾਰਪੋਰੇਸ਼ਨ ਦੇ ਅੰਡਰ ਨਹੀਂ ਹੈਗਾ। ਮੈਂ ਹੁਣੇ ਜਾ ਕੇ ਇੱਕ ਇੱਕ ਸੈਕਿੰਡ, ਤੁਸੀਂ ਵੱਲਾ ਦਾ ਪੁੱਛਿਆ, ਮੈਨੂੰ ਉਹਦਾ ਜਵਾਬ ਦੇਣ ਦਿਓ।
ਨਹੀਂ ਸਰ, ਦੂਸਰਾ ਜਿਹੜਾ ਅਹ,
ਉਹ ਕਾਰਪੋਰੇਸ਼ਨ ਤੋਂ ਬਾਹਰ ਹੈ, ਉਹ ਪੀਐਸਆਈਸੀ ਦੇ ਕੋਲ ਹੀ ਹੈ। ਹਾਂਜੀ ਹਾਂਜੀ।
ਮੇ- ਮੇਰਾ ਮੇਰਾ ਇਹ ਕਹਿਣਾ, ਇੱਕ ਇੱਕ ਮਿੰਟ ਪਰਮ,
ਸਰ, ਉਹ ਐਡ ਔਨ ਉਹਨਾਂ ਦੀ ਗੱਲ ਉਹਨਾਂ ਦੀ ਗੱਲ ਮੈਂ ਐਡ ਔਨ ਕਰ ਦਿੰਦਾ। ਉਹ ਕੀ ਕਹਿਣਾ ਚਾਹ ਰਹੇ ਨੇ? ਉਹ ਇਹ ਕਹਿਣਾ ਚਾਹ ਰਹੇ ਨੇ, ਜਿਹੜਾ ਪੁਰਾਣਾ ਫੋਕਲ ਪੁਆਇੰਟ ਹੈ ਨਾ, ਜਿੱਥੇ ਪਹਿਲਾਂ ਸੀਗਾ, ਹੁਣ ਤਾਂ ਵੱਲੇ ਸ਼ਿਫਟ ਹੋ ਗਿਆ, ਬਟ ਉੱਥੋਂ ਦੇ ਲੋਕ ਜਿਹੜੇ ਨੇ ਉਹ ਵੀ ਕਾਫੀ ਪਰੇਸ਼ਾਨ ਨੇ, ਕਿਉਂਕਿ ਉਹ ਫੋਕਲ ਪੁਆਇੰਟ ਦੇ ਵਿੱਚ ਪਾਣੀ ਦੀ ਨਿਕਾਸੀ ਹੈ ਨਹੀਂ, ਬੱਚਿਆਂ ਨੂੰ ਸਾਹ ਲੈਣ 'ਚ ਦਿੱਕਤ ਹੁੰਦੀ ਹੈ। ਉਹ ਲੋਕ, ਕਿਉਂਕਿ ਉਹਨਾਂ ਨੂੰ ਆਰਡਰ ਸੁਪਰੀਮ ਕੋਰਟ ਤੋਂ ਵੀ ਚਲੇ ਜਾ ਚੁੱਕੇ ਨੇ ਕਿ ਤੁਸੀਂ ਇੱਥੋਂ ਆਪਣਾ ਫੋਕਲ ਪੁਆਇੰਟ ਚੱਕ ਲਓ। ਉਹਨਾਂ ਦਾ ਇਹ ਕੁਐਸਚਨ ਹੈ ਕਿ ਉਹ ਕਦੋਂ ਤੱਕ ਉੱਥੋਂ ਸ਼ਿਫਟ ਵੱਲੇ ਹੋ ਜਾਣਗੇ? ਉਹ ਫੋਕਲ ਪੁਆਇੰਟ ਹਾਲੇ ਵੀ ਉੱਥੇ ਚੱਲ ਰਿਹਾ।
ਪਲੱਸ ਸਰ ਇਹ ਸਾਰੇ ਅਹ, ਇੱਕੋ ਡਿਪਾਰਟਮੈਂਟ ਦੇ ਅੰਡਰ ਨਹੀਂ ਹੋ ਸਕਦੇ ਕਿ ਜਿਸ ਤਰ੍ਹਾਂ ਅਹ, ਜਦੋਂ ਪਾਲਿਸੀ ਬਣੇਗੀ ਔਰ ਸਾਰੇ ਜਦੋਂ ਤੁ- ਤੁਹਾਡੇ ਡਿਪਾਰਟਮੈਂਟ ਵੱਲੋਂ ਹੀ ਉਹਨਾਂ ਨੂੰ?
ਨਹੀਂ ਦੇਖੋ, ਮੈਂ ਹੁਣੇ ਤੁਹਾਨੂੰ ਦੱਸ ਕੇ ਹਟਿਆ ਆਪਣੇ ਜਦੋਂ ਮੈਂ ਸਟੇਟਮੈਂਟ ਦੇ ਰਿਹਾ ਸੀ ਤੁਹਾਨੂੰ ਕਿ ਇੱਕ ਅਸੀਂ ਆਪਰੇਸ਼ਨ ਐਂਡ ਮੈਨੇਜਮੈਂਟ ਅਥਾਰਟੀ ਬਣਾ ਰਹੇ ਹਾਂ। ਜਦੋਂ ਉਹ ਬਣ ਗਈ ਉਦੋਂ ਫਿਰ ਸਾਰੇ ਇੱਕੋ ਹੋ ਜਾਣਗੇ, ਬਟ ਫਿਲਹਾਲ ਜਿਹੜੇ ਸ਼ਹਿਰ ਦੀ ਲਿਮਿਟ ਦੇ ਵਿੱਚ ਆ ਉਹ ਕਾਰਪੋਰੇਸ਼ਨ ਕੋਲ ਹੈ ਤੇ ਜਿਹੜੇ ਬਾਹਰ ਹੈਗੇ ਕੁਝ ਪੀਐਸਆਈਸੀ ਕੋਲ ਹੈਗੇ ਆ। ਕਿਉਂਕਿ ਹੁਣ ਕਾਰਪੋਰੇਸ਼ਨ ਦੇ ਲਿਮਿਟ 'ਚ ਇਸ ਲਈ ਸਾਨੂੰ ਕਾਰਪੋਰੇਸ਼ਨ ਨੂੰ ਹੈਂਡਓਵਰ ਕਰਨੇ ਪੈਂਦੇ ਕਿਉਂਕਿ ਉਹ ਹਾਊਸ ਟੈਕਸ ਇਕੱਠਾ ਕਰ ਰਹੇ ਆ, ਜ਼ਿੰਮੇਵਾਰੀ ਵੀ ਉਹਨਾਂ ਦੀ ਹੈ ਕਿ ਉਹ ਉਹਨਾਂ ਨੂੰ ਮੇਨਟੇਨ ਕਰਨ। ਵੀ ਦੇਖੋ, ਹਰ ਡਿਪਾਰਟਮੈਂਟ ਦੀ ਆਪਣੀ ਇਨਕਮ ਹੁੰਦੀ, ਸੋਰਸ ਆਫ ਇਨਕਮ, ਔਰ ਉਹਨਾਂ ਨੇ ਉਹਦੇ ਵਿੱਚੋਂ ਖਰਚਾ ਕਰਨਾ। ਸੋ ਜਿਹੜੇ ਪੀਐਸਆਈਸੀ ਵਾਲੇ ਹੈਗੇ ਆ, ਹਲੇ ਕਿ ਪੀਐਸਆਈਸੀ ਕੋਈ ਚਾਰਜ ਨਹੀਂ ਕਰ ਰਿਹਾ ਉਹਨਾਂ ਤੋਂ ਮੇਨਟੇਨੈਂਸ ਚਾਰਜ, ਫਿਰ ਵੀ ਉਹ ਮੇਨਟੇਨ ਕਰ ਰਹੇ ਆ। ਪਰ ਜਿਹਦੇ ਕਾਰਪੋਰੇਸ਼ਨ ਦੇ ਅੰਡਰ ਆ ਗਏ, ਉਹ ਹਾਊਸ ਟੈਕਸ ਲੈ ਰਹੇ ਆ, ਤਾਂ ਉਹਨਾਂ ਦਾ ਫਰਜ਼ ਬਣਦਾ ਔਰ ਹੋ ਰਿਹਾ, ਕੰਮ ਚਾਲੂ ਕਰ ਰਿਹਾ ਔਰ ਮੇਨਟੇਨਡ ਹੋਏਗਾ। ਪਰ ਆਉਣ ਵਾਲੇ ਟਾਈਮ 'ਚ ਅਸੀਂ ਇਹ ਵੀ ਸੋਚ ਰਹੇ ਹਾਂ, ਜਿਹੜੀ ਅਸੀਂ ਅਥਾਰਟੀ ਬਣਾਉਣੀ ਹੈ, ਸਾਰੀ ਜਿਹੜੀ ਪ੍ਰੈਜੈਂਟੇਸ਼ਨ ਬਣ ਰਹੀ ਹੈ ਉਹ ਸਾਡੇ ਅਰਨੈਸਟ ਐਂਡ ਯੰਗ ਵਾਲੇ ਆ, ਉਹ ਬਣਾ ਰਹੇ ਆ ਟੀਮ, ਉਹ ਫਿਰ ਸਾਰੇ ਇੱਕੋ ਚੀਜ਼ ਉਹਦੇ 'ਚ ਤਾਂ ਅਸੀਂ ਇੰਡਸਟਰੀਅਲ ਅਸਟੇਟ ਵੀ ਕਵਰ ਕਰ ਰਹੇ ਹਾਂ ਜਿਹੜੇ ਫੋਕਲ ਪੁਆਇੰਟ ਨਹੀਂ ਵੀ ਹੈਗੇ।
ਸਰ, ਅੰਦਰੂਨ ਸਾਡੇ ਨਾ ਤੇ ਕਾਫੀ ਸਾਲਾਂ ਤੋਂ ਪ੍ਰੋਬਲਮ ਚੱਲ ਰਹੀ ਹੈ। ਅੰਦਰੂਨ ਸ਼ਹਿਰ ਦੇ ਵਿੱਚ ਕਮਰਸ਼ੀਅਲ ਕਨੈਕਸ਼ਨ ਬਹੁਤ ਅ, ਮੁਸ਼ਕਲ ਨਾਲ ਮਿਲ ਰਿਹਾ। ਬਲਕਿ ਜਿਨ੍ਹਾਂ ਕੋਲ ਕਮਰਸ਼ੀਅਲ ਕਨੈਕਸ਼ਨ ਹੈਗੇ ਆ, ਚਾਹੇ ਹੋਟਲ ਹੋ ਗਏ, ਕੋਈ ਇੰਡਸਟਰੀ ਹੋ ਗਿਆ, ਉਹ ਆਪਣਾ ਲੋਡ ਨਹੀਂ ਵਧਾ ਪਾ ਰਹੇ, ਕਿਉਂਕਿ ਅ, ਕਈ ਰਿਜੈਕਸ਼ਨ ਲੱਗ ਚੁੱਕੀਆਂ ਵਾ। ਤੇ ਪਿਛਲੇ ਟਾਈਮ 'ਚ ਐਮਐਲਏ ਅਜੇ ਗੁਪਤਾ ਨੇ ਵੀ ਅ, ਆਪਣਾ ਵਿਧਾਨ ਸਭਾ 'ਚ ਵੀ ਮੁੱਦਾ ਚੁੱਕਿਆ।
ਤੇ ਤੁਸੀਂ ਬਿਜਲੀ ਦੀ ਗੱਲ ਕਰ ਰਹੇ ਹੋ, ਮੈਂ ਹਲੇ ਇੱਕ ਰਾਤ ਸੁੱਤਾ ਬਿਜਲੀ ਡਿਪਾਰਟਮੈਂਟ ਨਾਲ, ਮੈਨੂੰ ਥੋੜਾ ਜਿਹਾ ਟਾਈਮ ਦੇ ਦਿਓ।
ਯੈਸ ਸਰ, ਤੁਸੀਂ ਮੰਤਰੀ ਸਾਹਿਬ, ਤੁਸੀਂ ਮੰਤਰੀ ਸਾਹਿਬ, ਸਰ ਤੁਹਾਡੇ ਤੇ ਕਰਕੇ ਤੁਹਾਡੇ ਧਿਆਨ ਚ ਲਾਉਂਦਾ ਨੇ।
ਮੈਂ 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 ਸਾਰੇ ਇਸ਼ੂ ਬਿਜਲੀ ਬੋਰਡ ਦੇ ਸਮਝੂੰਗਾ ਔਰ ਕਰਾਂ।
ਇੰਡਸਟਰੀ ਦੇ ਨਾਲ ਤੁਸੀਂ ਲੰਮਾ ਸਮਾਂ ਜੁੜੇ ਹੋਏ ਹੋ, ਇੰਡਸਟਰੀ ਦੇ ਨਾਲ ਤੁਸੀਂ ਮਹਿਕਮਾ ਵੀ ਸਾਰਾ ਸਮਝ ਲਿਆ।
ਹਾਂਜੀ, ਮੈਂ ਇਹ ਅਖੀਰਲਾ ਕੁਐਸਚਨ ਹੈ ਕਿਉਂਕਿ ਸਾਡਾ ਨਾ ਫੰਕਸ਼ਨ ਦਾ ਟਾਈਮ।
ਮੇਰੀ ਬੇਨਤੀ ਮੇਰੀ ਬੇਨਤੀ ਸੁਣੋ।
ਹਾਂਜੀ ਹਾਂਜੀ ਹਾਂਜੀ
ਪੰਜਾਬ ਦੇ ਨੱਬੇ ਪਰਸੈਂਟ ਲੋਕਾਂ ਨੂੰ ਆਪਾਂ ਕਹਿ ਰਹੇ ਹਾਂ ਜੀ ਬੱਤੀ ਜਿਹੜੀ ਘਰੇਲੂ ਆਪਾਂ ਮੁਫਤ ਦੇ ਰਹੇ ਹਾਂ ਛੇ ਸੌ ਯੂਨਿਟ ਦੇ ਅੰਦਰ, ਪਰ ਜਿਹੜੇ ਵਪਾਰੀ ਨੇ ਇਹਨਾਂ ਨੂੰ ਬਹੁਤ ਮੋਟੀ ਜਿਹੜੀ ਮਹਿੰਗੀ ਜਿਹੜੀ ਬਿਜਲੀ ਹੈ ਉਹ ਆਪਾਂ ਲਗਾ ਰਹੇ ਹਾਂ। ਇਹਨਾਂ ਦੇ ਰੇਟ ਨਹੀਂ ਘਟਾਏ ਜਾ ਸਕਦੇ ਕਿ ਇਹਨਾਂ ਨੂੰ ਵੀ ਰੇਟ ਦਈਏ, ਆਪਾਂ ਇਹ ਵਪਾਰ ਥੋੜਾ ਜਿਹਾ ਵਧਾਉਣ ਆਪਣਾ?
ਸਰਦਾਰ ਸਾਹਿਬ, ਇੱਕ ਮੈਂ ਇੱਕ ਮੈਂ ਇੱਕ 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 ਮਿੰਟ, ਮੈਂ ਤੁਹਾਨੂੰ ਇੱਥੇ ਕਰੈਕਟ ਕਰਦਾ। ਮੇਰੇ ਕੋਲ ਸਟੱਡੀ ਪਈ ਹੈ, ਮੈਂ ਤੁਹਾਨੂੰ ਅਲੱਗ ਭੇਜ ਦੂੰਗਾ। ਪੰਜਾਬ ਪੂਰੇ ਇੰਡੀਆ 'ਚ ਜਿਹੜੇ ਇੰਡਸਟਰੀ ਨੂੰ ਰੇਟ ਦੇ ਰਹੀ ਹੈ, ਸਿਰਫ ਚਾਰ ਸਟੇਟਾਂ ਤੋਂ ਵੱਧ ਹੈ। ਹੁਣ ਸੁਣੋ, ਉਹ ਚਾਰ ਚੋਂ ਦੋ ਪਤਾ ਕਿਹੜੀਆਂ ਆਉਂਦੀਆਂ? ਇੱਕ ਚੰਡੀਗੜ੍ਹ, ਇੱਕ ਮਿਜ਼ੋਰਮ। We are the fifth best state ਜਿਹੜੇ ਰੇਟ ਦੇ ਰਹੇ ਆ। ਤੁਸੀਂ ਪਤਾ ਕੀ ਦੇਖਦੇ ਹੋ? ਤੁਸੀਂ ਕਹਿੰਦੇ ਹੋ ਜੀ ਤੀਹ ਪੈਸੇ ਵੱਧ ਗਏ, ਹੁਣ ਇੰਡਸਟਰੀ ਦੇ ਵੱਧ ਗਏ। ਓਵਰਆਲ ਮੈਂ ਤੁਹਾਨੂੰ ਸਾਰੀ ਸਟੇਟਾਂ ਦਾ ਕੰਪੈਰੀਜ਼ਨ ਦੇ ਦੂੰਗਾ, ਤੁਸੀਂ ਆਪ ਦੇਖ। ਬਹੁਤ ਬਹੁਤ ਸ਼ੁਕਰੀਆ।
ਤੁਹਾਡੀ ਗੱਲ।